ਸਤਿ ਸ਼੍ਰੀ ਅਕਾਲ ਦੋਸਤੋ, Daily cast Punjabi ਤੇ ਤੁਹਾਡਾ ਸਵਾਗਤ ਹੈ। ਨਗਰ ਕੌਂਸਲ ਚੋਣਾਂ ਤਰਨਤਾਰਨ, ਬੜੇ ਲੰਮੇ ਸਮੇਂ ਤੋਂ ਉਡੀਕ ਕੀਤੀ ਜਾ ਰਹੀ ਸੀ ਕਿ ਤਰਨਤਾਰਨ ਦੇ ਵਿੱਚ ਨਗਰ ਕੌਂਸਲ ਚੋਣਾਂ ਕਰਵਾਈਆਂ ਜਾਣ, ਕਿਉਂਕਿ ਨਗਰ ਕੌਂਸਲ ਅ, ਬਹੁਤ ਜ਼ਿਆਦਾ ਸੋਸ਼ਲ ਮੀਡੀਆ ਦੇ ਉੱਤੇ ਵੀ ਔਰ ਅਖਬਾਰਾਂ ਦੇ ਵਿੱਚ, ਚੈਨਲਾਂ ਦੇ ਵਿੱਚ, ਅ, ਸੁਰਖੀਆਂ ਦੇ ਵਿੱਚ ਰਹੀ ਹੈ ਤਰਨਤਾਰਨ ਨਗਰ ਕੌਂਸਲ, ਕਿਉਂਕਿ ਬਹੁਤ ਵੱਡਾ ਘਪਲਾ ਜਿਹੜਾ ਕਸ਼ਮੀਰ ਸਿੰਘ ਸੋਹਲ, ਡਾਕਟਰ ਕਸ਼ਮੀਰ ਸਿੰਘ ਸੋਹਲ, ਜੋ ਇਸ ਵਕਤ ਮੌਜੂਦਾ ਐਮਐਲਏ ਨੇ, ਉਹਨਾਂ ਵੱਲੋਂ ਅ, ਸਾਹਮਣੇ ਲਿਆਂਦਾ ਗਿਆ ਸੀ। ਹੁਣ ਕਰੀਬ ਦਸ ਸਾਲ ਬਾਅਦ ਇਹ ਨਗਰ ਕੌਂਸਲ ਚੋਣਾਂ ਉਹਨਾਂ ਵੱਲੋਂ ਕਰਵਾਈਆਂ ਜਾ ਰਹੀਆਂ ਨੇ ਔਰ ਇਹਨਾਂ ਚੋਣਾਂ ਦੇ ਵਿੱਚ ਵਾਰਡ ਨੰਬਰ ਬਾਈ ਤੋਂ ਗੁਰਪ੍ਰੀਤ ਸਿੰਘ ਗੋਲਡੀ ਅ, ਬਤੌਰ ਉਮੀਦਵਾਰ ਇਸ ਵਕਤ ਸਾਹਮਣੇ ਆਏ ਨੇ। ਪਾਰਟੀ ਆਮ ਆਦਮੀ ਪਾਰਟੀ ਵੱਲੋਂ ਉਹਨਾਂ ਨੂੰ ਮੌਕਾ ਦਿੱਤਾ ਗਿਆ ਹੈ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਔਰ ਜਾਣਦੇ ਹਾਂ ਕਿ ਕੀ ਮੁੱਦਾ ਹੈ ਉਹਨਾਂ ਦੇ ਕੋਲ, ਕਿਸ ਆਧਾਰ ਤੇ ਉਹ ਲੋਕਾਂ ਕੋਲ ਜਾਣਗੇ ਔਰ ਪਿਛਲੇ ਲੰਮੇ ਸਮੇਂ ਤੋਂ ਉਹ ਬਤੌਰ ਐਮਸੀ ਇਹ ਆਪਣੀ ਸੇਵਾ ਨਿਭਾ ਰਹੇ ਨੇ, ਸੋਸ਼ਲ ਵਰਕਰ ਵੀ ਨੇ, ਬਹੁਤ ਸਾਰੇ ਲੋਕਾਂ ਦੇ ਕੰਮਾਂ ਦੇ ਵਿੱਚ ਪਹਿਲ ਦੇ ਆਧਾਰ ਤੇ ਜਨਤਾ ਦੇ ਕੰਮ ਕਰਦੇ ਨੇ। ਔਰ ਜੇਕਰ ਵਾਰਡ ਦੀ ਗੱਲ ਕੀਤੀ ਜਾਵੇ ਤਾਂ ਉਹ ਵਾਰਡ ਨੰਬਰ ਬਾਈ ਦੀ ਅ, ਦਿੱਖ ਦੇਖਦਿਆਂ ਹੀ ਤੁਸੀਂ ਸਮਝ ਜਾਓਗੇ ਕਿ ਨਗਰ ਕੌਂਸਲ ਦੇ ਵਿੱਚ ਰਹਿੰਦਿਆਂ ਉਹਨਾਂ ਵੱਲੋਂ ਕਿੰਨੇ ਵਧੀਆ ਕਾਰਜ ਕੀਤੇ ਗਏ ਸਨ। ਅੱਜ ਵੀ ਉਹ ਸਾਡੇ ਨਾਲ ਮੌਜੂਦ ਨੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਚੈਨਲ ਤੇ।
ਬਹੁਤ ਬਹੁਤ ਧੰਨਵਾਦ ਜੀ। ਮੈਂ ਤੁਹਾਨੂੰ ਜੀ ਆਇਆਂ ਆਖਦਾ ਵਾਂ ਜੀ। ਸਾਡੇ ਤੁਸੀਂ ਗ੍ਰਹਿ ਵਿਖੇ ਆਏ ਜੇ, ਇੰਨੇ ਕਾਬਲ ਸਮਝਿਆ ਕਿ ਤੁਸੀਂ ਮੇਰੀ ਇੰਟਰਵਿਊ ਲੈ ਕੇ ਜਿਹੜੀ ਉਹ ਜਨਤਾ ਨੂੰ ਦੱਸਣਾ ਚਾਹੁੰਦੇ ਜੇ ਕਿ ਮੈਂ ਕੀ ਕੀਤਾ। ਫੇਰ ਵੀ ਜਿਹੜਾ ਵਾ ਮਤਲਬ ਜਿਹੜਾ ਵਾ ਮੈਂ ਧੰਨਵਾਦ ਕਰਦਾ ਵਾਂ ਕਿ ਤੁਸੀਂ ਇੰਨਾ ਕੀਮਤੀ ਟਾਈਮ ਕੱਢਿਆ। ਮੈਂ ਜਿਹੜਾ ਵਾ ਇਸ ਵਕਤ ਜੀ ਗੁਰਪ੍ਰੀਤ ਸਿੰਘ ਗੋਲਡੀ, ਵਾਰਡ ਨੰਬਰ ਬਾਈ ਤੋਂ ਆਮ ਆਦਮੀ ਪਾਰਟੀ ਦਾ ਜਿਹੜਾ ਉਮੀਦਵਾਰ ਹਾਂ। ਮੈਂ ਪਹਿਲਾਂ ਤੇ ਧੰਨਵਾਦ ਕਰਦਾ ਹਾਂ ਆਪਣੇ ਜਿਹੜੇ ਸਾਡੇ ਮੁੱਖ ਮੰਤਰੀ ਆ ਸਰਦਾਰ ਭਗਵੰਤ ਸਿੰਘ ਜੀ ਮਾਨ, ਫਿਰ ਸਾਡੀ ਪਾਰਟੀ ਦੇ ਜਿਹੜੇ ਆ ਇਸ ਵਕਤ ਆਮ ਆਦਮੀ ਪਾਰਟੀ ਦੇ ਪ੍ਰਧਾਨ ਨੇ ਅਮਨ ਅਰੋੜਾ ਜੀ, ਤੇ ਸਾਡੇ ਹਲਕੇ ਦੇ ਐਮਐਲਏ ਡਾਕਟਰ ਕਸ਼ਮੀਰ ਸਿੰਘ ਜੀ ਸੋਹਲ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਮੇਰੇ ਤੇ ਵਿਸ਼ਵਾਸ ਕਰਕੇ ਮੈਨੂੰ ਟਿਕਟ ਦੇ ਕੇ ਮੈਨੂੰ ਉਮੀਦਵਾਰ ਬਣਾਇਆ ਅਤੇ ਮੈਂ ਉਹਨਾਂ ਦੀ ਉਮੀਦਵਾਰੀ ਦੇ ਖਰਾ ਉਤਰ ਕੇ ਉਹਨਾਂ ਨੂੰ ਜਿੱਤ ਕੇ ਇਹ ਸੀਟ ਜਿਹੜੀ ਉਹਨਾਂ ਦੀ ਝੋਲੀ ਦੇ ਵਿੱਚ ਪਾਵਾਂਗਾ, ਕਿਉਂਕਿ ਮੈਨੂੰ ਪਤਾ ਹੈਗਾ ਕਿ ਇਹ ਆਮ ਆਦਮੀ ਪਾਰਟੀ ਹੀ ਇੱਕ ਇਹੋ ਜਿਹੀ ਪਾਰਟੀ ਹੈਗੀ ਆ ਜਿਹਨੇ ਲੋਕਾਂ ਦੇ ਦਰਦ ਨੂੰ, ਮੁਸ਼ਕਲਾਂ ਨੂੰ ਸਮਝਿਆ। ਜਿੱਦਾਂ ਕਿ ਛੇ ਸੌ ਯੂਨਿਟ ਮਾਫ ਬਿਜਲੀ ਦਾ ਸਾਡੇ ਆਉਂਦੇ ਸਾਰੀ ਸੀਐਮ ਸਾਹਿਬ ਨੇ ਕੀਤੇ ਸੀ, ਉਹ ਅੱਜ ਤੱਕ ਕੰਟੀਨਿਊ ਤਿੰਨ ਸਾਲ ਹੋ ਗਏ ਸਰਕਾਰ ਨੂੰ ਚੱਲਣ ਡੇ ਆ ਬਸ ਸਕੀਮ। ਉਸ ਤੋਂ ਬਾਅਦ ਆ ਜਿਹੜੇ ਆ ਅੱਜ ਤੱਕ ਮੇਰੇ ਖਿਆਲ ਨਾਲ ਪਹਿਲਾਂ ਕੋਈ ਬੜੇ ਧਰਨੇ ਲੱਗਦੇ ਹੁੰਦੇ ਸੀ, ਅ, ਟੀਚਰਾਂ ਦੇ ਧਰਨੇ ਲੱਗੇ, ਮੁਲਾਜ਼ਮਾਂ ਦੇ ਧਰਨੇ ਲੱਗੇ, ਪਰ ਇਹ ਸਰਕਾਰ ਦੇ ਵਿੱਚ ਧਰਨੇ ਨਹੀਂ ਲੱਗੇ, ਕਿਉਂਕਿ ਸਾਡੇ ਸੀਐਮ ਸਾਹਿਬ ਜਿਹੜੀਆਂ ਵਾ ਹਰ ਮਤਲਬ ਮੁਸ਼ਕਲਾਂ ਉਹਨਾਂ ਦੀਆਂ ਹੱਲ ਕਰਨ ਡਿਆ, ਟਾਈਮ ਨਾਲ ਉਹਨਾਂ ਨੂੰ ਤਨਖਾਹਾਂ ਦੇਣ ਡਿਆ ਵਾ, ਜਿਹੜੀ ਕੋਈ ਮੁਸ਼ਕਲ ਆਉਣ ਡਈ ਉਹਨਾਂ ਨੂੰ ਹੱਲ ਕਰਨ ਡਿਆ। ਫਿਰ ਜਿਹੜੇ ਸਾਡੇ ਇੱਥੋਂ ਦੇ ਲੋਕਲ ਐਮਐਲਏ ਆ ਡਾਕਟਰ ਕਸ਼ਮੀਰ ਸਿੰਘ ਜੀ ਸੋਹਲ, ਉਹਨਾਂ ਦੀ ਸੋਚ ਬਹੁਤ ਵਧੀਆ ਹੈਗੀ ਜੀ।
ਉਹ ਇੱਕ ਪਾਰਦਰਸ਼ੀ ਸੋਚ ਦੇ ਮਾਲਕ ਨੇ। ਉਹਨਾਂ ਨੇ ਇੱਕੋ ਹੀ ਤਹੱਈਆ ਕੀਤਾ ਕਿ ਇਸ ਸ਼ਹਿਰ ਨੂੰ ਜਿਹੜਾ ਵਾ ਮੈਂ ਪਾਰਦਰਸ਼ੀ ਦੇ ਨਾਲ, ਵਿਕਾਸ ਦੇ ਨਾਲ ਇੱਕ ਸੁੰਦਰ ਕਰਨੀ ਬਣਾਊਂਗਾ, ਕਿਉਂਕਿ ਇੱਥੇ ਕਾਂਗਰਸ ਸਰਕਾਰ ਰਹੀ ਸੀ ਪੰਜ ਸਾਲ, ਉਹਨਾਂ ਨੇ ਬਹੁਤ ਜ਼ਿਆਦਾ ਜਿਹੜਾ ਇੱਥੇ ਡਾਕਟਰ ਅਗਨੀਹੋਤਰੀ ਸੀ, ਉਹਨਾਂ ਦਾ ਬੇਟਾ ਸੀ, ਉਹਨਾਂ ਨੇ ਬੜਾ ਇੱਥੇ ਘਪਲਾ ਕੀਤਾ। ਸੰਦੀਪ ਅਗਨੀਹੋਤਰੀ, ਉਹਨਾਂ ਨੇ ਬਹੁਤ ਵੱਡਾ ਘਪਲਾ ਕੀਤਾ, ਜਿਹੜਾ ਕਿ ਪਾਰਦਰਸ਼ੀ ਦੇ ਨਾਲ ਜਿਹੜੀ ਆ ਉਹਨਾਂ ਨੇ ਆਪਣੀ ਜੋ ਸਰਕਾਰ ਆਈ ਡਾਕਟਰ ਕਸ਼ਮੀਰ ਸਿੰਘ ਸੀ ਸੋਹਲ ਨੇ, ਉਹਨਾਂ ਨੇ ਦੋ ਤਿੰਨ ਮਹੀਨੇ ਦੇ ਵਿੱਚ ਇਹ ਪਰਦਾ ਫਾਸ਼ ਕਰਕੇ ਜਿਹੜਾ ਵਾ ਦੋਸ਼ੀਆਂ ਨੂੰ ਜਿਹੜਾ ਵਾ ਉਹਨਾਂ ਤੇ ਐਫ ਆਈ ਆਰ ਕਰਾਈ, ਜਿਹਦੇ ਵਿੱਚ ਸਾਡੇ ਨਗਰ ਕੌਂਸਲ ਦੀ ਈਓ ਸ਼ਰਨਜੀਤ ਕੌਰ ਜੀ, ਸਾਡਾ ਜਿਹੜਾ ਵਾ ਸੈਂਟਰ ਇੰਸਪੈਕਟਰ ਸੀ ਰਜੀਵ ਕੁਮਾਰ ਜੀ, ਜਿਹਨਾਂ ਦੀ ਡੈਥ ਹੋ ਗਈ ਹੈ, ਇੱਕ ਨਰਿੰਦਰ ਕੁਮਾਰ ਸੀ, ਤੇ ਉਹਦੇ ਨਾਲ ਜਿਹੜਾ ਵਾ ਇਹ ਸਿਆਸੀ ਬੰਦੇ ਜਿਹੜੇ ਆ ਰਲੇ ਹੋਏ ਸੀ। ਤੇ ਇਸ ਕਰਕੇ ਜਿਹੜਾ ਵਾ ਐਮਐਲਏ ਸਾਹਿਬ ਦੀ ਸੋਚ ਆ, ਉਹ ਬੜੇ ਸਟ੍ਰਿਕਟ ਹੈਗੇ ਆ, ਮਤਲਬ ਜਿਹੜਾ ਵਾ ਬੜੇ ਇਮਾਨਦਾਰ ਹੈਗੇ ਆ। ਉਹਨਾਂ ਨੇ ਸਾਨੂੰ ਇਮਾਨਦਾਰੀ ਨਾਲ ਕੰਮ ਕਰਨ ਲਈ ਕਿਹਾ ਹੈਗਾ ਵਾ ਤੇ ਇਮਾਨਦਾਰੀ ਦੇ ਨਾਲ ਜਿਹੜਾ ਵਾ ਉਹ ਚੱਲਣ ਡਿਆ ਹੈਗਾ। ਇਸ ਕਰਕੇ ਜਿਹੜਾ ਵਾ ਮੈਨੂੰ ਪਤਾ ਹੈਗਾ ਵੀ ਨਗਰ ਕੌਂਸਲ ਦੀਆਂ ਜਿਹੜੀਆਂ ਪੰਜੀ ਦੀਆਂ ਪੰਜੀ ਸੀਟਾਂ ਜਿਹੜੀਆਂ ਵਾ ਆਮ ਆਦਮੀ ਪਾਰਟੀ ਹੀ ਜਿੱਤੂਗੀ ਤੇ ਉਹਨਾਂ ਦੇ ਜਿਹੜੇ ਕੰਮ ਕੀਤੇ ਹੋਏ ਆ, ਸਰਕਾਰ ਦੇ ਜਿਹੜੇ ਕੰਮ ਕੀਤੇ ਹੋਏ, ਉਹਨਾਂ ਦੇ ਉੱਤੇ ਮੋਹਰ ਲੱਗੂਗੀ।
ਤੁਹਾਡੇ ਵਾਰਡ ਦੀ ਗੱਲ ਕਰੀਏ, ਵਾਰਡ ਨੰਬਰ ਬਾਈ ਦੀ, ਤੁਸੀਂ ਪਹਿਲਾਂ ਵੀ ਇੱਥੋਂ ਐਮਸੀ ਰਹੇ ਹੋ ਔਰ ਲਗਾਤਾਰ ਤੁਹਾਡੇ ਬਣਨ ਤੋਂ ਬਾਅਦ ਚੋਣ ਨਹੀਂ ਹੋਈ ਔਰ ਹੁਣ ਦਸ ਸਾਲ ਬਾਅਦ ਚੋਣ ਹੋਣ ਜਾ ਰਹੀ ਹੈ। ਕਿਹੜੇ ਕਿਹੜੇ ਕੰਮ ਨੇ ਜਿਹੜੇ ਤੁਸੀਂ ਕਰਵਾਏ ਨੇ? ਕਿਉਂਕਿ ਕੰਮ ਤਾਂ ਦਿਸਦੇ ਨੇ, ਪਰ ਇੱਕ ਵਾਰ ਦੱਸ ਵੀ ਦਈਏ ਜਨਤਾ ਨੂੰ ਤਾਂ ਕਿ ਉਹਨਾਂ ਦੇ ਵੀ ਧਿਆਨ ਦੇ ਵਿੱਚ ਆ ਜਾਣ ਕਿ ਵਾਕਿਆ ਹੀ ਜਿਹੜਾ ਗੋਲਡੀ ਐਮਸੀ ਉਸ ਵੱਲੋਂ ਇਹ ਕੰਮ ਸਹੀ ਤਰੀਕੇ ਨਾਲ ਕਰਵਾਏ ਗਏ ਸੀ।
ਵੇਖੋ ਜੀ, ਮੈਂ ਦੱਸਣਾ ਚਾਹੁੰਦਾ ਕਿ ਮੇਰੀ ਵਾਰਡ ਦੇ ਜਿਹੜੇ ਕੰਮ ਆ ਤਕਰੀਬਨ ਤਕਰੀਬਨ ਜਿਹੜੇ ਆ ਸਾਰੇ ਹੋਏ ਆ, ਕੋਈ ਵੀ ਇਹੋ ਜਿਹਾ ਕੰਮ ਨਹੀਂ, ਕਿਉਂਕਿ ਮੈਨੂੰ ਹਰ ਘਰ ਦਾ, ਹਰ ਗਲੀ ਦਾ, ਹਰ ਮੋੜ ਦਾ, ਚੱਪੇ ਦਾ ਚੱਪਾ ਪਤਾ ਹੈਗਾ ਵਾ ਵੀ ਆਹ ਫਲਾਣੇ ਦਾ ਘਰ ਹੈਗਾ, ਆਹ ਢੀਂਗੜੇ ਦਾ ਘਰ, ਫਲਾਨੀ ਗਲੀ ਦੇ ਵਿੱਚ ਆਹ ਢੀਂਗੜੇ ਦਾ ਘਰ ਹੈਗਾ, ਇੰਨੇ ਨੰਬਰ ਤੇ ਘਰ ਹੈਗਾ। ਮੈਨੂੰ ਕੱਲੇ ਕੱਲੇ ਘਰ ਦਾ, ਕੱਲੇ ਕੱਲੇ ਜੀ ਦਾ ਪਤਾ ਹੈਗਾ, ਬੱਚਿਆਂ ਤੱਕ ਪਤਾ ਹੈਗਾ ਵੀ ਕਿਹੜੀ ਮੇਰੀ ਵਾਰਡ ਦੇ ਵਿੱਚ ਕਿੰਨੇ ਪਰਿਵਾਰ ਨੇ, ਕਿਹੜਾ ਪਰਿਵਾਰ ਕਿੱਥੇ ਰਹਿੰਦਾ, ਉਹਦੇ ਕਿੰਨੇ ਬੱਚੇ ਨੇ। ਇਸ ਕਰਕੇ ਜਿਹੜੇ ਕੰਮ ਆ ਡਿਵੈਲਪਮੈਂਟ ਦੇ ਕੰਮ ਆ, ਕੋਈ ਇਹੋ ਜਿਹੀ ਮੇਰੀ ਵਾਰਡ ਦੇ ਵਿੱਚ ਗਲੀ ਨਹੀਂ ਹੈਗੀ ਵੀ ਜਿਹੜੀ ਬਣਨ ਵਾਲੀ ਆ, ਕੋਈ ਇਹੋ ਜਿਹਾ ਕੰਮ ਨਹੀਂ ਹੈਗਾ ਵੀ ਜਿਹੜਾ ਹੋਣ ਵਾਲਾ ਵਾ। ਕੁਛ ਸਟਰੀਟ ਲਾਈਟਾਂ ਦਾ ਕੰਮ ਆ ਜਾਂ ਸੀਵਰ ਕੋਈ ਬੰਦ ਹੋ ਜਾਂਦਾ, ਇਹ ਰੋਜ਼ ਮਰੂ ਦੇ ਕੰਮ ਹੈਗੇ ਆ ਵੀ ਸਟਰੀਟ ਲਾਈਟ ਕਈ ਵਾਰ ਬੱਤੀ ਵੱਧ ਘੱਟ ਹੋ ਹੋਣ ਕਰਕੇ ਕਈ ਵਾਰ ਸੜ ਵੀ ਜਾਂਦੀ ਆ, ਇੱਕ ਅੱਧਾ ਦਿਨ ਬੰਦ ਵੀ ਹੋ ਸਕਦੀ ਆ। ਸੀਵਰ ਜਾਂ ਆਪਾਂ ਕੱਪੜੇ ਧੋਨੇ ਆ, ਕੋਈ ਚੀਜ਼ ਅੜ ਕੇ ਬਲੋਕਿੰਗ ਵੀ ਹੋ ਸਕਦੀ ਆ। ਉਹ ਜੇ ਵੀ ਕੰਮ ਜਿਹੜੇ ਆ ਰੈਗੂਲਰ ਚੱਲਦੇ ਆ ਤੇ ਚਲਾਈ ਜਾਈਦੇ ਆ। ਬਾਕੀ ਕੋਈ ਐਡਾ ਵੱਡਾ ਕੋਈ ਮਤਲਬ ਵੀ ਹੈ ਨਹੀਂ ਮੇਰੀ ਵਾਰਡ ਦੇ ਵਿੱਚ ਕੰਮ ਹੋਣ ਵਾਲਾ, ਕੋਈ ਇਸ਼ੂ ਨਹੀਂ ਹੈਗਾ ਵੀ ਆਹ ਕੰਮ ਹੋ ਗਿਆ ਜੀ, ਇੱਥੇ ਗਲੀਆਂ ਟੁੱਟੀਆਂ ਜੀ, ਇੱਥੇ ਸੀਵਰ ਦੇ ਪਾਣੀ ਬਾਹਰ ਨਿਕਲੇ ਹੋਏ ਆ ਜਾਂ ਇੱਥੇ ਸਟਰੀਟ ਲਾਈਟਾਂ ਬੰਦ ਆ। ਇਹ ਨਾ ਵੀ ਨਗਰ ਕੌਂਸਲ ਕਰੇ ਤੇ ਮੈਂ ਕਈ ਵਾਰ ਆਪਣੀ ਜੇਬ ਦੇ ਵਿੱਚੋਂ ਵੀ ਸਟਰੀਟ ਲਾਈਟਾਂ ਦੀ ਜਿਹੜੀ ਆ ਸਪਲਾਈ ਚਲਵਾ ਦਿੰਦਾ ਵਾ, ਤਾਰ ਦੀ ਲੋੜ ਪਵੇ ਆਪਣੀ ਜੇਬ ਚੋਂ ਪੈਸੇ ਖਰਚ ਲੈਂਦਾ ਵਾ, ਕੋਈ ਲਾਈਟ ਲੱਗਣੀ ਆਪਣੀ ਜੇਬ ਚੋਂ ਪੈਸੇ ਖਰਚ ਲੈਂਦਾ ਵਾ। ਇਸ ਕਰਕੇ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਵਾ ਸੇਵਾ ਭਾਵਨਾ ਦੇ ਨਾਲ ਜਦੋਂ ਇਲੈਕਸ਼ਨ ਲੜੀ ਸੀ ਸੇਵਾ ਭਾਵਨਾ ਨਾਲ ਚੱਲੇ ਸਾਂ, ਸੇਵਾ ਭਾਵਨਾ ਨਾਲ ਚੱਲਣ ਡਿਆ। ਮੇਰੀ ਵਾਰਡ ਦੇ ਲੋਕ ਮੈਨੂੰ ਬਹੁਤ ਪਿਆਰ ਕਰਦੇ ਆ, ਮੈਨੂੰ ਆਪਣੇ ਪਰਿਵਾਰ ਦਾ ਜੀਅ ਸਮਝਦੇ ਆ, ਮੈਨੂੰ ਆਪਣੀਆਂ ਜਿਹੜੀਆਂ ਮੇਰੀਆਂ ਧੀਆਂ ਭੈਣਾਂ ਉਹ ਭਰਾ ਸਮਝਦੀਆਂ ਵਾ, ਮੈਂ ਵੀ ਆਪਣਾ ਉਹਨਾਂ ਨੂੰ ਭੈਣਾਂ ਸਮਝਦਾ ਵਾਂ, ਮਾਤਾਵਾਂ ਮੈਨੂੰ ਆਪਣਾ ਪੁੱਤ ਸਮਝਦੀਆਂ, ਮੈਂ ਮਾਤਾਵਾਂ ਨੂੰ ਆਪਣੀ ਮਾਂ ਸਮਝਦਾ ਵਾਂ। ਇਸੇ ਤਰੀਕਾ ਬਜ਼ੁਰਗ ਜਿਹੜੇ ਆ ਉਹ ਮੈਨੂੰ ਆਪਣੇ ਪੁੱਤ ਸਮਝਦੇ ਆ। ਮੇਰਾ ਪਰਿਵਾਰਕ ਰਿਲੇਸ਼ਨ ਜਿਹੜਾ ਚੱਲਦਾ, ਮੇਰੇ ਘਰੇ ਕੋਈ ਵੀ ਆ ਜੇ, ਮੇਰੇ ਘਰੇ ਕੋਈ ਧੀ ਆ ਜੇ, ਭੈਣ ਆ ਜੇ, ਕਿਸੇ ਨੂੰ ਆਉਣ ਲੱਗਿਆ ਝਿਜਕ ਨਹੀਂ ਹੁੰਦਾ। ਮੇਰੀ ਵਾਈਫ ਵਧੀਆ ਡੀਲ ਕਰਦੀ ਹੈਗੀ ਉਹਨਾਂ ਨੂੰ, ਮੈਂ ਘਰ ਹੋਵਾਂ ਚਾਹੇ ਨਾ ਹੋਵਾਂ, ਮੇਰੀ ਵਾਈਫ ਉਹਨਾਂ ਨੂੰ ਚਾਹ ਪਾਣੀ ਸਭ ਕੁਝ ਪੁੱਛਦੀ ਆ।
ਫਿਰ ਕੋਈ ਬਜ਼ੁਰਗ ਆ ਜੇ, ਕੋਈ ਨੌਜਵਾਨ ਆ ਜੇ, ਉਹਨੂੰ ਵੀ ਆਪਾਂ ਸਤਿਕਾਰ ਦੇਈਦਾ ਵਾ, ਚਾਹੇ ਉਹ ਮੇਰੇ ਵਾਰਡ ਦੇ ਵਿੱਚ, ਚਾਹੇ ਮੇਰੀ ਵਾਰਡ ਤੋਂ ਇਲਾਵਾ ਬਾਹਰੋਂ ਆ, ਮੇਰੇ ਲਾਗੇ ਲਾਗੇ ਵਾਰਡ ਦੇ ਵਿੱਚੋਂ ਵੀ, ਸ਼ਹਿਰ ਦੇ ਵਿੱਚ ਵੀ ਤਕਰੀਬਨ ਤਕਰੀਬਨ ਮੇਰੇ ਕੋਲ ਕੋਈ ਆ ਜਾਏ ਤੇ ਇਹ ਨਹੀਂ ਕੋਈ ਕਹਿ ਸਕਦਾ ਵੀ ਗੋਲਡੀ ਨੇ ਸਾਨੂੰ ਨਾ ਕੀਤੀ ਆ, ਕਿਉਂਕਿ ਗੁਰੂ ਅਰਜਨ ਦੇਵ ਜੀ ਦੀ ਨਗਰੀ ਦੇ ਵਿੱਚ ਅਸੀਂ ਰਹਿਣ ਡਏ, ਜਿੱਥੇ ਗੁਰੂ ਅਰਜਨ ਦੇਵ ਜੀ ਨੇ ਪਵਿੱਤਰ ਨਗਰੀ ਵਸਾਈ ਹੋਈ ਤਰਨਤਾਰਨ। ਇੱਥੇ ਉਹਨਾਂ ਦਾ ਸਵੇਰੇ ਉੱਠ ਕੇ ਓਟ ਆਸਰਾ, ਉਹਨਾਂ ਦੇ ਵੱਲ ਨੂੰ, ਦਰਬਾਰ ਸਾਹਿਬ ਵੱਲ ਨੂੰ ਮੂੰਹ ਕਰਕੇ ਹੱਥ ਜੋੜ ਕੇ ਨਮਸਕਾਰ ਕਰੀਦੀ ਆ ਵੀ ਪ੍ਰਮਾਤਮਾ ਤਾਕਤ ਬਖਸ਼ੀ ਬਖਸ਼ੀ ਵੀ ਅੱਜ ਜਿਹੜਾ ਦਿਨ ਚੜਿਆ ਵਾ ਵੀ ਮੇਰੇ ਘਰ ਮੇਰੇ ਕੋਈ ਕੰਮ ਵਾਸਤੇ ਮੇਰੇ ਕੋਲ ਆਵੇ ਤੇ ਮੇਰੇ ਮੂੰਹੋਂ ਨਾ ਨਾ ਨਿਕਲੇ, ਮੈਂ ਉਹਦੇ ਨਾਲ ਆਪ ਜਾਵਾਂ, ਉਹਦਾ ਕੰਮ ਸਵਾਰਾਂ। ਠੀਕ ਆ, ਕਈ ਵਾਰ ਕੰਮ ਕੋਈ ਇਹੋ ਜਿਹੇ ਹੁੰਦੇ ਆ, ਕੋਈ ਵੱਡੇ ਹੁੰਦੇ, ਕੋਈ ਛੋਟੇ ਦੇ, ਨਹੀਂ ਵੀ ਹੋਣ ਵਾਲੇ ਦੇ, ਪਰ ਫਿਰ ਵੀ ਮੇਰਾ ਹੁੰਦਾ ਵਾ ਕਿ ਮੈਂ ਜਾ ਕੇ ਉਹਦੇ ਨਾਲ ਜ਼ੋਰ ਲਾ ਕੇ ਉਹ ਕੰਮ ਕਰਾਂ ਤੇ ਕੰਮ ਕਰਨ ਦੀ ਕੋਸ਼ਿਸ਼ ਵੀ ਕਰੀਦੀ ਆ, ਭਾਵੇਂ ਆਪਣੀ ਗੱਡੀ 'ਚ ਹੀ ਖੜਨਾ ਪਵੇ, ਆਪਣੇ ਕੋਲੋਂ ਤੇਲ ਪਵਾ ਕੇ ਖੜੀਦਾ ਵਾ ਜੀ।
ਕਈ ਵਾਰ ਅ, ਅ, ਜਿਹੜਾ ਨਿੱਕੇ ਨਿੱਕੇ ਕੰਮ ਜਿਹੜੇ ਹੁੰਦੇ ਆ ਉਹ ਜ਼ਿਆਦਾ ਅ, ਸਿਰ ਦਰਦ ਬਣ ਜਾਂਦੇ ਨੇ, ਜਿਵੇਂ ਅ, ਕਾਰਡ ਸੀ ਕਣਕ ਦੇ, ਉਹਨਾਂ ਦੇ ਵਿੱਚ ਪਰਿਵਾਰਾਂ ਦੇ ਨਾਮ ਐਡ ਹੋਣ ਵਾਲੇ ਰਹਿ ਗਏ, ਕਿਸੇ ਦੀ ਪੈਨਸ਼ਨ ਜਿਹੜੀ ਆ ਉਹ ਨਹੀਂ ਲੱਗ ਪਾਈ। ਆਉਣ ਵਾਲੇ ਸਮੇਂ ਦੇ ਵਿੱਚ ਅਜਿਹੇ ਜਿਹੜੇ ਕੰਮ ਨੇ ਉਹ ਕਿਸ ਆਧਾਰ ਤੇ ਅ, ਕਰੋਗੇ?
ਵੇਖੋ ਜੀ, ਜਿਹੜੇ ਮੇਰੀ ਵਾਰਡ ਦੇ ਵਿੱਚ ਬਜ਼ੁਰਗ ਨੇ ਜਾਂ ਮਾਤਾਵਾਂ ਨੇ, ਚਾਹੇ ਚਾਹੇ ਮੇਰੇ ਮਤਲਬ ਵੀ ਪਿਓ ਸਮਾਨ ਨੇ, ਉਹਨਾਂ ਦੇ ਉਹਨਾਂ ਦੇ ਜਿਹੜੇ ਕੰਮ ਆ, ਮਤਲਬ ਵੀ ਪੈਨਸ਼ਨ ਦਾ ਕੰਮ ਹੀ, ਜਿੱਦਾਂ ਤੁਸੀਂ ਬੜਾ ਵਧੀਆ ਕੁਐਸਚਨ ਕੀਤਾ ਵੀ ਪੈਨਸ਼ਨ ਦਾ ਕੰਮ ਹੈ, ਅੱਜ ਕੱਲ੍ਹ ਬੜੀ ਤਕਨੀਕ ਆ ਗਈ ਹੈਗੀ ਆ ਕਿ ਅੱਜ ਕੱਲ੍ਹ ਜਿਹੜੇ ਫਾਰਮ ਵੀ ਅ, ਸੁਵਿਧਾ ਕੇਂਦਰ ਚੋਂ ਨਹੀਂ ਮਿਲਦੇ, ਉਹ ਕਹਿੰਦੇ ਆ ਵੀ ਆਪਣਾ ਆਧਾਰ ਕਾਰਡ, ਵੋਟਰ ਕਾਰਡ, ਬੈਂਕ ਦਾ ਖਾਤਾ ਸਿੱਧਾ ਬੰਦੇ ਦਾ ਸਾਡੇ ਕੋਲ ਭੇਜੋ, ਅਸੀਂ ਸਕੈਨ ਕਰਕੇ ਉਹਨਾਂ ਦੀ ਪੈਨਸ਼ਨ ਤੇ ਉਹਨਾਂ ਦਾ ਜਿਹੜਾ ਵਾ ਆਪਣਾ ਜਿਹੜਾ ਵਾ ਅ, ਲਵਾਈਏ।
ਕਈ ਵਾਰ ਸ਼ਗਨ ਸਕੀਮ ਵੀ।
ਪਰ ਉਹਦੇ ਵਿੱਚ ਕੀ ਹੁੰਦਾ ਵਾ ਵੀ ਸਾਡੀ ਟੈਕਨੀਕਲੀ ਗੱਲਾਂ ਜਿਹੜੀਆਂ ਵਾ, ਕਈ ਵਾਰ ਮਤਲਬ ਵੀ ਅਨਪੜ੍ਹ ਹੋਣ ਕਰਕੇ ਜਾਂ ਸਾਡਾ ਬੈਕਵਰਡ ਇਲਾਕਾ ਹੋਣ ਕਰਕੇ ਸਾਨੂੰ ਇਹ ਗੱਲਾਂ ਦਾ ਨਹੀਂ ਪਤਾ ਲੱਗਦਾ ਕਿ ਸਾਡੇ ਕਈ ਵਾਰ ਆਧਾਰ ਕਾਰਡ ਤੇ ਉਮਰ ਹੋਰ ਹੁੰਦੀ ਆ, ਵੋਟਰ ਕਾਰਡ ਤੇ ਉਮਰ ਹੋਰ ਹੁੰਦੀ ਆ, ਜਿਹੜੀ ਕਿ ਇੱਥੋਂ ਕੋਈ ਉੱਨੀ ਇੱਕੀ ਹੋ ਜੇ ਕਿ ਕਿਸੇ ਦਾ ਕੰਮ ਨਾ ਹੋਵੇ। ਬਾਕੀ ਮੈਂ ਕੋਸ਼ਿਸ਼ ਕੀਤੀ ਆ ਵੀ ਇਹ ਵੀ ਆਪ ਫੜ ਕੇ ਕਰਵਾਉਣ ਦੀ ਕੋਸ਼ਿਸ਼ ਕਰਦਾ ਵਾਂ ਵੀ ਮੈਂ ਇਹ ਵੀ ਜਿਹੜੇ ਵਾ ਉਹਨਾਂ ਦੀ ਕਮੀ ਕੱਢ ਕੇ ਉਹਨਾਂ ਦਾ ਜੋ ਬਣਦਾ ਹੱਕ ਹੈ, ਸਰਕਾਰ ਵੱਲੋਂ ਪੈਨਸ਼ਨ ਲੱਗੀ ਆ, ਉਹਨੂੰ ਲਵਾਇਆ ਜਾਵੇ। ਰਹੀ ਕਾਰਡਾਂ ਦੀ ਗੱਲ, ਕਾਂਗਰਸ ਸਰਕਾਰ ਰਹੀ ਆ ਪੰਜ ਸਾਲ, ਉਸ ਟਾਈਮ ਦੇ ਉੱਤੇ ਵੀ ਪੋਰਟਲ ਨਹੀਂ ਖੁੱਲ੍ਹਾ। ਮੈਨੂੰ ਪਤਾ ਗਾ ਕਿ ਮੈਂ ਕਿਸ ਘਰ ਦੇ ਵਿੱਚ ਜਾਣਾ ਵਾ ਤੇ ਉਸ ਕਿਸ ਘਰ ਦਾ ਡੀਪੂ ਦਾ ਕਾਰਡ ਰਹਿ ਗਿਆ ਵਾ, ਕਿਹਦੇ ਪਰਿਵਾਰ ਦੇ ਜੀ ਰਹਿ ਗਏ ਆ, ਕਿਹਦੇ ਬੱਚੇ ਦੇ ਜੀ ਰਹਿ ਗਏ ਆ, ਇੱਕ ਪਰਿਵਾਰ ਦਾ ਜੀ ਰਹਿੰਦਾ ਜਾਂ ਦੋ ਪਰਿਵਾਰ ਦੇ ਜੀ ਰਹਿੰਦਾ, ਮੈਨੂੰ ਸਾਰਾ ਹੀ ਨੋਟ ਆ ਤੇ ਮੇਰੀ ਨੌਲੇਜ ਆ। ਮੈਨੂੰ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਕਿ ਮੈਂ ਇੱਥੋਂ ਹੀ ਦੱਸ ਸਕਦਾ ਵਾਂ ਵੀ ਫਲਾਨੇ ਦਾ ਘਰ ਆ, ਫਲਾਨਾ ਸਿੰਘ ਆ, ਉਹਦੇ ਦੋ ਪਰਿਵਾਰ ਦੇ ਜੀ ਜਿਹੜੇ ਆ ਉਹ ਰਾਸ਼ਨ ਕਾਰਡ ਦੇ ਵਿੱਚ ਪੈਣ ਵਾਲੇ ਰਹਿ ਗਏ ਆ। ਪਰ ਗੱਲ ਆ ਕਿ ਪੋਰਟਲ ਉਦੋਂ ਵੀ ਸਰਕਾਰ ਨੇ ਨਹੀਂ ਖੋਲ੍ਹਿਆ, ਉਸ ਟਾਈਮ ਦੇ ਉੱਤੇ ਪੰਜ ਸਾਲ ਜਿਹੜਾ ਉਹ ਪੋਰਟਲ ਨਹੀਂ ਖੁੱਲ੍ਹਣ ਕਰਕੇ ਜਿਹੜਾ ਵਾ ਬਹੁਤੀਆਂ ਕਮੀਆਂ ਰਹਿ ਗਈਆਂ। ਹੁਣ ਸਰਕਾਰ ਨੂੰ ਅਸੀਂ ਜਿਹੜਾ ਵਾ ਅਪੀਲ ਕੀਤੀ ਆ, ਸਾਡੇ ਐਮਐਲਏ ਸਾਹਿਬ ਨੂੰ ਅਸੀਂ ਸਾਰੀ ਨੌਲੇਜ ਲਿਆਂਦੀ ਆ ਵੀ ਇਦਾਂ ਦੇ ਜਿਹੜੇ ਮੁਸ਼ਕਲ ਵਾਲੇ ਕੰਮ ਹੈ, ਥੋੜ੍ਹੇ ਥੋੜ੍ਹੇ ਨਿੱਕੇ ਨਿੱਕੇ ਕੰਮ ਹੈ ਜਿਨ੍ਹਾਂ ਦੀ ਸਿਰਦਰਦੀ ਬਣ ਜਾਂਦੀ। ਵਾਕਈ ਤੁਹਾਡੇ ਤੋਂ ਇਹ ਗੱਲ ਵਧੀਆ ਰਾਜਨ ਜੀ ਵੀ ਕਈ ਵਾਰ ਜਿਹੜਾ ਵਾ ਇੱਕ ਕਾਰਡ ਦੇ ਵਿੱਚ ਨਾ ਪੈਣ ਤੋਂ ਹੀ ਲੋਕ ਨਾਰਾਜ਼ ਹੋ ਜਾਂਦੇ ਆ। ਪਰ ਮੈਂ ਜਿੱਥੋਂ ਤੱਕ ਅ, ਆਪਣਾ ਜ਼ੋਰ ਲਾਉਣਾ ਵਾ, ਉੱਥੋਂ ਤੱਕ ਐਮਐਲਏ ਸਾਹਿਬ ਨੂੰ ਕਿਹਾ ਵਾ ਵੀ ਐਤਕੀਂ ਆਪਾਂ ਸਰਕਾਰ ਨਾਲ ਗੱਲ ਕਰਕੇ ਪੋਰਟਲ ਖੁਲਾ ਕੇ ਜਿਹੜੇ ਲੋਕਾਂ ਦੇ ਨਾਂ ਪੈਣ ਵਾਲੇ ਆ, ਜਿਹੜੇ ਬੱਚਿਆਂ ਦੇ ਨਾਂ ਪੈਣ ਵਾਲੇ, ਕਿਸੇ ਦੇ ਪਰਿਵਾਰ ਦਾ ਜੀ ਦਾ ਨਾਂ ਪੈਣ ਵਾਲਾ ਵਾ, ਉਹ ਪਵਾਈਏ। ਤੇ ਇਹ ਵੀ ਜਲਦ ਤੋਂ ਜਲਦ ਮੇਰੇ ਖਿਆਲ ਨਗਰ ਕੌਂਸਲ ਦੀਆਂ ਚੋਣਾਂ ਤੋਂ ਬਾਅਦ ਹੋ ਜਾਏਗਾ ਜੀ ਜਲਦੀ ਜਲਦੀ ਕੰਮ।
ਨੱਬੇ ਪਰਸੈਂਟ ਲੋਕ ਉਦੋਂ ਹੀ ਇਹ ਤੁਹਾਨੂੰ ਦੁਬਾਰਾ ਐਮਸੀ ਮੰਨਣ ਲੱਗ ਗਏ ਸੀ ਜਦੋਂ ਤੁਹਾਡੀ ਅ, ਜਿਹੜੀ ਟਿਕਟ ਦੀ ਅਨਾਉਂਸਮੈਂਟ ਆਮ ਆਦਮੀ ਪਾਰਟੀ ਵੱਲੋਂ ਹੋਈ।
ਹੁਣ ਜਿਹੜੇ ਲੋਕ ਤੁਹਾਡੇ ਵਿਰੋਧ ਦੇ ਵਿੱਚ ਖੜੇ ਨੇ, ਕਿ ਉਹਨਾਂ ਦੇ ਉਹਨਾਂ ਨੂੰ ਚੋਣ ਲੜਨ ਦਾ ਮੌਕਾ ਮਿਲੇਗਾ ਜਾਂ ਫਿਰ ਧੱਕੇਸ਼ਾਹੀ ਦਾ ਵੀ ਕੋਈ, ਕਿਉਂਕਿ ਬਹੁਤੇ ਲੋਕ ਇਹ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਨੇ ਧੱਕੇਸ਼ਾਹੀ ਕਰ ਦੇਣੀ ਹੈ?
ਨਹੀਂ ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਜੀ ਹੈਗੀ। ਵੇਖੋ, ਧੱਕੇਸ਼ਾਹੀ ਵਾਲੀ ਗੱਲ, ਸਾਡੇ ਐਮਐਲਏ ਸਾਹਿਬ ਬਹੁਤ ਸ਼ਰੀਫ ਆਦਮੀ ਆ, ਇਮਾਨਦਾਰ ਆਦਮੀ ਆ। ਉਹਨਾਂ ਨੇ ਨਾ ਕਦੀ ਕਿਸੇ ਨਾਲ ਧੱਕਾ ਕੀਤਾ ਤੇ ਨਾ ਉਹਨਾਂ ਨੇ ਕਰਨਾ ਵਾ, ਕਿਉਂਕਿ ਉਹ ਆਪਣੇ ਕੰਮ ਦੇ ਆਧਾਰ ਤੇ ਜਿਹੜੀਆਂ ਵਾ ਆਪਣੀਆਂ ਪੰਜੀ ਦੀਆਂ ਪੰਜੀਆਂ ਜਿਹੜੀਆਂ ਵਾਰਡਾਂ ਦੇ ਵਿੱਚ ਜਿਹੜੇ ਆਪਣੇ ਉਮੀਦਵਾਰ ਖਿਲਾਰੇ ਆ, ਉਹ ਚੋਣਾਂ ਜਿੱਤਣਗੇ। ਉਹਨਾਂ ਨੂੰ ਵਿਸ਼ਵਾਸ ਹੈਗਾ ਵਾ ਉਹਨਾਂ ਦੇ ਕੀਤੇ ਹੋਏ ਕੰਮਾਂ ਤੇ, ਉਹਨਾਂ ਨੂੰ ਵਿਸ਼ਵਾਸ ਹੈਗਾ ਵਾ ਸਰਕਾਰ ਦੇ ਉੱਤੇ ਵਿਸ਼ਵਾਸ ਹੈਗਾ, ਜਿਹੜੇ ਸਰਕਾਰ ਨੇ ਕੰਮ ਕੀਤੇ ਹੈਗੇ, ਜਿਹੜੇ ਬਿਜਲੀ ਫ੍ਰੀ ਦਿੱਤੀ ਹੈਗੀ, ਤੁਹਾਨੂੰ ਪਹਿਲਾਂ ਹੀ ਦੱਸਿਆ ਗਿਆ ਸੀ, ਜਾਂ ਹੋਰ ਸਰਕਾਰ ਨੇ ਜਿਹੜੇ ਕੰਮ ਕੀਤੇ ਹੈਗੇ, ਬੱਸਾਂ ਦਾ ਕਿਰਾਇਆ ਫ੍ਰੀ ਹੈਗਾ ਵਾ, ਮਤਲਬ ਕੰਟੀਨਿਊ ਜਿਹੜੀ ਆ ਸ਼ਗਨ ਸਕੀਮ ਦੀ ਚ ਮਿਲ ਰਹੀ ਹੈ ਬੱਚਿਆਂ ਨੂੰ, ਮਤਲਬ ਇਹੋ ਜਿਹੇ ਬਹੁਤ ਕੰਮ ਸਰਕਾਰ ਨੇ ਜਿਹੜੇ ਕੀਤੇ ਆ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹਜ਼ਾਰ ਹਜ਼ਾਰ ਰੁਪਈਆ, ਜਿਹੜਾ ਗਿਆਰਾਂ ਸੌ ਰੁਪਈਆ ਜਿਹੜਾ ਕਿਹਾ ਹੈਗਾ ਵਾ ਸਾਡੇ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ, ਮੁੱਖ ਮੰਤਰੀ ਨੇ, ਉਹ ਮਿਲਣਾ। ਉਹਨਾਂ ਆਧਾਰ ਤੇ ਜਿਹੜਾ ਲੋਕਾਂ ਨੇ ਵੋਟ ਪਾਉਣੀ ਹੈਗੀ ਆ। ਸਾਡੇ ਇਮਾਨਦਾਰ ਜਿਹੜੇ ਐਮਐਲਏ ਸਾਹਿਬ, ਉਹਨਾਂ ਦੀ ਸੋਚ ਤੇ ਲੋਕਾਂ ਨੇ ਮੋਹਰ ਲਾਉਣੀ ਹੈਗੀ ਆ, ਕਿਉਂਕਿ ਸਾਡੇ ਐਮਐਲਏ ਸਾਹਿਬ ਦੇ ਨਾਲ ਸਾਡੇ ਇੱਥੇ ਬਹੁਤ ਵਧੀਆ ਸਾਡੇ ਧਾਕੜ ਜਿਹੜੇ ਲੀਡਰ ਆ ਜੀ, ਆਪਣਾ ਕੈਬਨਿਟ ਮੰਤਰੀ ਸ੍ਰੀ ਸਰਦਾਰ ਲਾਲਜੀਤ ਸਿੰਘ ਭੁੱਲਰ, ਉਹਨਾਂ ਦੀ ਵੀ ਡਿਊਟੀ ਇੱਥੇ ਲੱਗੀ ਆ। ਉਹਨਾਂ ਦੇ ਨਾਲ ਸਾਡੇ ਗੁਰਦੇਵ ਸਿੰਘ ਜੀ ਲਾਖਣਾ ਵਾ, ਚੇਅਰਮੈਨ ਨੇ, ਪੰਜਾਬ ਸਕੱਤਰ ਨੇ, ਉਹਨਾਂ ਦੀ ਵੀ ਡਿਊਟੀ ਇੱਥੇ ਲੱਗੀ ਆ। ਉਹਨਾਂ ਦੇ ਨਾਲ ਸਾਡੇ ਗੁਰਦੇਵ ਸਿੰਘ ਸੰਧੂ ਆ, ਉਹਨਾਂ ਦੀ ਵੀ ਡਿਊਟੀ ਇੱਥੇ ਲੱਗੀ, ਉਹ ਵੀ ਚੇਅਰਮੈਨ ਸਾਹਿਬ ਨੇ। ਇਸ ਹਿਸਾਬ ਨਾਲ ਜਿਹੜੇ ਅੰਗਦ ਆ, ਸਾਡਾ ਜਿਹੜਾ ਸਾਡਾ ਭਰਾ ਵਾ, ਯੂਥ ਦਾ ਪ੍ਰਧਾਨ ਆ, ਉਹਨਾਂ ਦੀ ਵੀ ਡਿਊਟੀ ਇੱਥੇ ਮਤਲਬ ਜਿਹੜੀ ਆ ਲੱਗੀ ਹੋਈ ਆ। ਫਿਰ ਸਾਡਾ ਜਿਹੜਾ ਵਾ ਬਾਬੇ ਬਕਾਲੇ ਤੋਂ ਐਮਐਲਏ ਦਲਬੀਰ ਸਿੰਘ ਟੌਂਗ, ਬਹੁਤ ਵਧੀਆ ਮਤਲਬ ਧਾਕੜ ਲੀਡਰ ਨੇ, ਉਹਨਾਂ ਦੀ ਵੀ ਡਿਊਟੀ ਲੱਗੀ ਹੈ। ਇਸ ਕਰਕੇ ਜਿਹੜਾ ਵਾ ਇਹ ਸਾਰੇ ਰਲ ਕੇ ਜਿਹੜਾ ਲੋਕਾਂ ਨੂੰ ਜਿਹੜਾ ਵਾ ਪ੍ਰੇਰਿਤ ਕਰਨਗੇ, ਲੋਕਾਂ ਨੂੰ ਸਰਕਾਰ ਦੇ ਕੰਮ ਗਿਣਾਉਣਗੇ। ਆਪਾਂ ਸਰਕਾਰ ਦੇ ਜਿਹੜੇ ਕੰਮ ਕੀਤੇ ਹੋਏ ਆ, ਇਮਾਨਦਾਰੀ ਦੇ ਨਾਲ ਕੰਮ ਕੀਤੇ, ਉਹਨਾਂ ਦੇ ਉੱਤੇ ਮੋਹਰ ਲੱਗੂਗੀ। ਪੰਜੀ ਸੀਟਾਂ ਆਪਾਂ ਜਿੱਤਾਂਗੇ, ਪੰਜੀ ਦੀਆਂ ਪੰਜੀ ਸੀਟਾਂ ਆਮ ਆਦਮੀ ਪਾਰਟੀ ਹੀ ਜਿੱਤੂਗੀ।
ਆਪਣੇ ਵਾਰਡ ਦੇ ਲੋਕਾਂ ਨੂੰ ਅਪੀਲ ਕੀ ਕਰਦੇ ਹੋ?
ਮੈਂ ਆਪਣੇ ਵਾਰਡ ਦੇ ਜਿੰਨੇ ਵੀ ਮੇਰੇ ਭੈਣ ਭਰਾ, ਉਹਨਾਂ ਨੂੰ ਇਹੋ ਹੀ ਅਪੀਲ ਕਰਦਾ ਕਿ ਵੇਖੋ ਸਰਕਾਰ ਆ, ਸਰਕਾਰ ਦੇ ਵਿੱਚ ਆਪਾਂ ਜਿਹੜਾ ਸਰਕਾਰ ਨੇ ਨੁਮਾਇੰਦਾ ਦਿੱਤਾ ਵਾ, ਜਿੱਦਾਂ ਕਿ ਮੈਨੂੰ ਟਿਕਟ ਦੇ ਕੇ ਉਹਨਾਂ ਨਵਾਜਿਆ ਹੈਗਾ ਵਾ, ਜੇ ਮੇਰੇ ਕੰਮ ਕੋਈ ਚੰਗੇ ਕੀਤੇ ਹੋਏ ਆ, ਵੇਖੋ ਤੁਹਾਡੇ ਨਾਲ ਮੈਂ ਪਰਿਵਾਰ ਵਾਂਗੂ ਚੱਲਿਆ ਹੈਗਾ ਵਾ, ਮੇਰੇ ਖਿਆਲ ਨਾਲ ਕੋਈ ਵੀ ਮੈਨੂੰ ਇਹੋ ਜਿਹਾ ਪਰਿਵਾਰ ਦਾ ਜੀ ਇਹ ਨਹੀਂ ਕਹਿ ਸਕਦਾ ਵੀ ਗੋਲਡੀ ਨੇ ਸਾਡੇ ਤੇ ਪਰਚਿਆਂ ਦੀ ਰਾਜਨੀਤੀ ਕੀਤੀ ਆ, ਸਾਡੇ ਨਾਲ ਧੱਕੇ ਕੀਤੇ ਆ। ਹਰ ਇੱਕ ਨੂੰ ਪਤਾ ਵੀ ਗੋਲਡੀ ਇੱਕ ਬਹੁਤ ਵਧੀਆ ਇਮਾਨਦਾਰ, ਹਰ ਇੱਕ ਨੂੰ ਇੱਜ਼ਤ ਦੇਣ ਵਾਲਾ, ਹਰ ਇੱਕ ਤੋਂ ਇੱਜ਼ਤ ਲੈਣ ਵਾਲਾ ਇਨਸਾਨ ਹੈਗਾ ਵਾ। ਇਸ ਕਰਕੇ ਮੈਨੂੰ ਮੈਂ ਇਹੋ ਹੀ ਚਾਹੁੰਦਾ ਕਿ ਮੈਂ ਆਪਣੀ ਵਾਰਡ ਦੇ ਵਿੱਚ ਅਪੀਲ ਕਰਨਾ ਚਾਹੁੰਦਾ ਕਿ ਮੈਨੂੰ ਵੋਟ ਪਾ ਕੇ ਕਾਮਯਾਬ ਕਰੋ, ਕਿਉਂਕਿ ਸਰਕਾਰ ਆ, ਆਪਾਂ ਸਰਕਾਰ ਦੇ ਵਿੱਚ ਜਾਵਾਂਗੇ ਗਾਂਹ ਹੋਰ ਵੀ ਜਿਹੜੇ ਆਪਣੇ ਬੱਚਿਆਂ ਦੇ ਕੰਮ ਹੋਣ ਵਾਲੇ ਆ, ਕਿਸੇ ਬੱਚੇ ਦਾ ਕੋਈ ਰੁਜ਼ਗਾਰ ਹੋਣ ਵਾਲਾ ਵਾ, ਰੁਜ਼ਗਾਰ ਮਿਲਣ ਵਾਲਾ ਵਾ, ਆਪਾਂ ਰੁਜ਼ਗਾਰ ਦਿਵਾਵਾਂਗੇ ਬੱਚਿਆਂ ਨੂੰ, ਕੋਈ ਕੰਮ ਹੋਰ। ਆਪਾਂ ਗਲੀਆਂ ਨਾਲੀਆਂ ਤੋਂ ਹੁਣ ਉੱਠ ਕੇ ਜਿਹੜੇ ਬੱਚਿਆਂ ਦੇ ਰੁਜ਼ਗਾਰਾਂ ਵੱਲੇ ਜਾਵਾਂਗੇ, ਬੱਚਿਆਂ ਨੂੰ ਆਪਾਂ ਤਰੱਕੀ ਦੀਆਂ ਰਾਵਾਂ ਤੇ ਖੜਾਂਗੇ। ਜਿਹੜੇ ਬੱਚੇ ਭਟਕਦੇ ਪਏ ਆ, ਕੋਈ ਨਸ਼ਿਆਂ ਦੇ ਵਿੱਚ ਆ, ਆਪਾਂ ਸਾਰਿਆਂ ਨੂੰ ਬਚਾਉਣ ਦੀ ਕੋਸ਼ਿਸ਼ ਕਰਾਂਗੇ। ਮੇਰੇ ਨਾਲ ਟੀਮ ਬਣਾ ਕੇ ਚੱਲੋਗੇ ਤੇ ਮੈਂ ਜਿਹੜਾ ਵਾ ਆਪਣਾ ਜਿਹੜਾ ਮੈਨੂੰ ਫਿਰ ਪਾਵਰ ਦੋਗੇ ਤੇ ਮੈਂ ਤੁਹਾਡੇ ਜਿਹੜੇ ਸਾਰੇ ਖਾਬ ਆ, ਜਿਹੜੇ ਤੁਸੀਂ ਮੈਨੂੰ ਆਸ ਨਾਲ ਜਿਤਾਓਗੇ, ਉਹ ਸਾਰੀਆਂ ਆਸਾਂ ਪੂਰੀਆਂ ਕਰੂੰਗਾ। ਬਾਕੀ ਜਿੱਥੇ ਵੀ ਸਾਡੇ ਆਮ ਆਦਮੀ ਦੇ ਕੈਂਡੀਡੇਟ ਖਲੋਤੇ ਨੇ ਪੰਜੀਆਂ ਵਾਰਡਾਂ ਦੇ ਵਿੱਚ, ਜਿੱਥੇ ਵੀ ਤੁਹਾਡੀ ਕੋਈ ਰਿਸ਼ਤੇਦਾਰੀ ਆ, ਭੈਣ ਭਰਾ, ਉਹਨਾਂ ਨੂੰ ਵੀ ਕਹਿਣਾ ਵਾ ਵੀ ਆਉਣ ਵਾਲੇ ਸਮੇਂ 'ਚ ਦੋ ਤਰੀਕ ਨੂੰ, ਦੋ ਮਾਰਚ ਨੂੰ ਦਿਨ ਐਤਵਾਰ, ਚੋਣ ਨਿਸ਼ਾਨ ਝਾੜੂ ਦਾ ਬਟਨ ਦੱਬ ਕੇ ਸਾਰਿਆਂ ਨੂੰ ਕਾਮਯਾਬ ਆਪਾਂ ਕਰਨਾ ਵਾ। ਆਪਾਂ ਨਗਰ ਕੌਂਸਲ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿਹੜੀ ਕਮੇਟੀ ਬਿਠਾਉਣੀ ਆ ਤੇ ਐਮਐਲਏ ਸਾਹਿਬ ਦਾ ਜਿਹੜਾ ਵਾ ਉਹ ਨਾਮ ਉੱਚਾ ਕਰਨਾ ਵਾ।
ਸਾਡੇ ਨਾਲ ਗੱਲਬਾਤ ਕਰਨ ਲਈ ਧੰਨਵਾਦ ਹੈ ਤੁਹਾਡਾ।
Thank you, thank you ਭਾਜੀ।
ਸੋ ਦੋਸਤੋ, ਇਹ ਸਨ ਗੁਰਪ੍ਰੀਤ ਸਿੰਘ ਗੋਲਡੀ, ਵਾਰਡ ਨੰਬਰ ਬਾਈ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ। ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਔਰ ਉਹਨਾਂ ਵੱਲੋਂ ਅਪੀਲ ਕੀਤੀ ਗਈ ਹੈ ਆਪਣੇ ਵਾਰਡ ਦੇ ਲੋਕਾਂ ਨੂੰ, ਜੇਕਰ ਤੁਹਾਨੂੰ ਲੱਗਦਾ ਏ ਕਿ ਇਹ ਦੁਬਾਰਾ ਸੱਤਾ ਦੇ ਵਿੱਚ ਆਉਣੇ ਚਾਹੀਦੇ ਨੇ, ਇਹ ਮ- ਅਮ ਮੈਮ ਮਿਊਨਸੀਪਲ ਕੌਂਸਲ ਦੇ ਮੈਂਬਰ ਬਣਨੇ ਚਾਹੀਦੇ ਨੇ, ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਇਹਨਾਂ ਦੀ ਅਪੀਲ ਨੂੰ ਵੀ ਸਵੀਕਾਰ ਕਰੋ। ਦੇਖਦੇ ਰਹੋ Daily cast Punjabi. ਮੈਂ ਹਾਂ ਮਨਦੀਪ ਸਿੰਘ ਰਾਜਨ, ਤਰਨਤਾਰਨ।